ਦੂਰ ਵਾਲਿਆਂ ਨੂੰ ਰੋਕ ਲਿਆ ਸੀਗਾ, ਕਿਉਂਕਿ ਉਹ ਫੇਰ ਵੀ ਵੇਖ ਸਕਦੇ ਜਿਹੜੇ ਹਨਾ, ਉਦੋਂ ਫਾਰਮ ਦਾ ਅੱਧਾ ਕੰਮ ਸੀਗਾ।
ਓਕੇ। ਹਾਂ।
ਤੇ ਪਰ ਉਹ ਚ ਕੀ ਇੱਕ ਬਾਈ ਆਇਆ 600 ਮੀਟਰ ਤੋਂ ਚੱਲ ਕੇ, ਠੀਕ ਹੈ, ਬੜੇ ਹਿੰਦੀ ਉਹਨਾਂ ਨੂੰ ਅਲੱਗ ਦੋ ਪੋਰਸ਼ਨ ਬਣਾਉਣੇ ਪੈ ਗਏ ਮੈਨੂੰ ਤਾਂ ਗੇ।
ਹੂੰ। ਹਾਂ। ਹਾਂ।
ਹਿੰਦੀ ਟ੍ਰੇਨਿੰਗ ਇੱਕ ਤਾਂ ਬਈ ਆਪਣਾ ਦੇਸੀ ਪ੍ਰੋਜੈਕਟ ਜਿਹਾ, ਇੱਥੇ ਆ ਕਿਸੇ ਬੰਦੇ ਨੂੰ ਵੱਡਾ ਛੋਟਾ ਜਿਹਾ ਮਹਿਸੂਸ ਨਹੀਂ ਹੁੰਦਾ, ਠੀਕ ਹੈ, ਸ਼ਹਿਰ ਤੋਂ ਬਾਹਰ ਆ ਇਹ।
ਠੀਕ ਹੈ। ਹੂੰ। ਹਾਂ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਦੋਸਤੋ? ਤੇ ਰਾਜਵੀਰ ਬਰਾੜ ਕੋਲੇ ਆਏ ਆ ਟ੍ਰੇਨਿੰਗ ਤੇ, ਤੇ ਧੂਸ ਕੱਢੀ ਤੁਰਿਆ ਆਉਂਦਾ ਤੇ ਗੋੜਨੀਆਂ ਲਵਾਈ ਤੁਰਿਆ ਆਉਂਦਾ। ਕਹਿੰਦੇ ਪਿਛਲੀ ਵਾਰ ਨਾਲੋਂ ਐਤਕੀ ਕਾਫੀ ਇੰਟਰਸਟਡ ਟ੍ਰੇਨਿੰਗ ਹੈ ਇਹਦੀ।
ਹਾਂ,
ਪ੍ਰੈਕਟੀਕਲ ਜਿਵੇਂ ਇਹ ਕਹਿੰਦਾ ਹੁੰਦਾ ਵਾਕਈ ਉਸ ਤਰ੍ਹਾਂ ਹੀ ਇਹਨੇ ਟ੍ਰੇਨਿੰਗ ਦਿੱਤੀ ਹੈ। ਪ੍ਰੈਕਟੀਕਲ ਥਿਉਰੀ ਵੀ ਵੈਸੇ ਕਰਾਈ ਹੈ, ਥਿਉਰੀ ਬਹੁਤ ਥੋੜ੍ਹੀ ਕਰਾਈ ਹੈ, ਨਾਲ ਨਾਲ ਪ੍ਰੈਕਟੀਕਲ ਬਹੁਤ ਜ਼ਿਆਦਾ ਸਮਝਾ ਰਿਹਾ। ਜਿਹੜੀ ਚੀਜ਼ ਬਾਰੇ ਦੱਸਣਾ ਹੁੰਦਾ ਉਹਦੇ ਵਿੱਚ ਲਿਆ ਕੇ ਖੜਾ ਹੁੰਦਾ ਵੀ ਆਹ ਚੀਜ਼ ਇੱਦਾਂ ਤੇ ਆਹ ਚੀਜ਼ ਇੱਦਾਂ, ਕਿਉਂਕਿ ਇਹਦੇ ਕੋਲ ਸਾਰਾ ਕੁਝ ਅਵੇਲੇਬਲ ਆ ਇਹਦੇ ਫਾਰਮ ਤੇ, ਕੱਖ ਕੰਡੇ ਤੋਂ ਲੈ ਕੇ ਹੋਰ ਸਾਰੀ ਚੀਜ਼ ਅਵੇਲੇਬਲ ਆ। ਬਾਕੀ ਰਾਜਵੀਰ ਬਰਾੜ ਆਪ ਜਾਣਕਾਰੀ ਦੇਣਗੇ, ਆਪਾਂ ਨਾਲ ਹੈ ਸਾਰੀ। ਤੇ ਅਗਲੀ ਟ੍ਰੇਨਿੰਗ ਕਦੋਂ ਹੈ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਰਾੜ ਬਾਈ।
ਸਤਿ ਸ੍ਰੀ ਅਕਾਲ ਬਾਈ ਟਿਵਾਣੇ ਤੇ Tiwana Farm ਦੇਖਣ ਵਾਲੇ ਸਾਰੇ ਚੈਨਲ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਤੁਹਾਡਾ ਸਵਾਗਤ ਹੈ ਵੀਰੇ। ਤੇ ਜਿਵੇਂ ਤੁਸੀਂ ਚਲੋ ਅਗਲੀ ਟ੍ਰੇਨਿੰਗ ਦੀ ਗੱਲ ਕੀਤੀ ਹਨਾ, ਜਿਹੜੀ ਅੱਜ ਆਪਣੀ 30 ਤੇ 31 ਵਾਲੀ ਲਾਸਟ ਦਿਨ ਹੈ, ਠੀਕ ਹੈ, ਤੇ ਅਗਲੀ ਟ੍ਰੇਨਿੰਗ ਹੈਗੀ 21 ਤੇ 22 ਜਨਵਰੀ ਦੀ ਜੀ।
ਹਾਂਜੀ। ਹਾਂ ਹਾਂ। ਠੀਕ ਹੈ।
30 ਕੁ ਸੀਟਾਂ ਹੈਗੀਆਂ ਵਧਾਈਆਂ ਆਪਾਂ, ਤੇ ਐਤਕੀ ਇਹ 'ਚ ਸੀਟਾਂ ਫੁੱਲ ਹੋ ਗਈਆਂ ਸੀਗੀਆਂ, ਤੇ ਉਹ 'ਚ ਵੀ 10-15 ਹੋਈਆਂ ਪਈਆਂ, 10-15 ਬਾਕੀ ਹੈ।
ਠੀਕ ਹੈ। ਹੂੰ। ਠੀਕ ਹੈ।
ਹਾਂ,
ਤੇ ਜਿਵੇਂ ਪਿਛਲੀ ਵਾਰ ਤਾਂ ਰਿਸਪੌਂਸ ਘੱਟ ਸੀਗਾ ਬੰਦੇ ਦਾ, ਐਤਕੀ ਓਵਰਲੋਡ ਨਹੀਂ ਹੋਇਆ ਪਿਆ ਜ਼ਿਆਦਾ, ਮੈਨੂੰ ਐਂ ਲੱਗਦਾ।
ਨਹੀਂ ਰਿਸਪੌਂਸ ਨਹੀਂ ਸੀ ਬਈ ਘੱਟ। ਆਪਣਾ ਨਾ ਜਿਹੜਾ ਮੇਰਾ ਤਰੀਕਾ ਇੱਕ ਲੋਕਾਂ ਨਾਲੋਂ, ਆਪਾਂ ਘੱਟ ਭੀੜ ਨਹੀਂ ਕਰਦੇ ਹੁੰਦੇ।
ਹਾਂ। ਠੀਕ ਹੈ।
ਮੇਰਾ ਸੀਗਾ ਬਈ 15 ਕੁ ਸੀਟਾਂ ਪਰ ਰੱਖ ਕੇ ਤੇ ਵਧੀਆ ਬੰਦਿਆਂ ਨੂੰ ਆਪ ਸਮਝਾਵਾਂ ਹਨਾ।
ਹੂੰ।
ਤੇ ਇੱਕ ਥੋੜਾ ਜਿਹਾ ਆਪਣੇ ਫਾਰਮ ਦਾ ਕੰਮ ਬਾਕੀ ਰਹਿੰਦਾ ਸੀ ਉਦੋਂ।
ਠੀਕ ਹੈ।
ਮੈਂ ਜਿਹੜੇ ਨੇੜੇ ਨੇੜੇ ਵਾਲੇ ਮੁੰਡੇ ਸੀਗੇ ਉਹੀ ਮੈਂ ਟ੍ਰੇਨਿੰਗ ਤੇ ਸੱਦੇ ਸੀ, ਦੂਰ ਵਾਲਿਆਂ ਨੂੰ ਰੋਕ ਲਿਆ ਸੀਗਾ, ਕਿਉਂਕਿ ਉਹ ਫੇਰ ਵੀ ਵੇਖ ਸਕਦੇ ਜਿਹੜੇ ਹਨਾ, ਉਦੋਂ ਫਾਰਮ ਦਾ ਅੱਧਾ ਕੰਮ ਸੀਗਾ।
ਹੂੰ। ਓਕੇ। ਹਾਂ।
ਤੇ ਪਰ ਉਹ ਚ ਕੀ ਲੋਕਾਂ ਨੇ ਕਿਹਾ, ਕਹਿੰਦੇ ਕਾਹਦੀ ਟ੍ਰੇਨਿੰਗ ਹੈ ਵੀ 15 ਤਾਂ ਬੰਦੇ ਇਕੱਠੇ ਹੋਏ, 10 ਬੰਦੇ, 15 ਨੂੰ 10 ਹੀ ਦੱਸਿਆ, 7-8 ਬੰਦੇ ਹਨਾ, ਜਿਵੇਂ ਆਪਣੇ ਮੂੰਹ ਤੇ ਚੜਿਆ ਹੁੰਦਾ।
ਹੂੰ। ਹਾਂ।
ਫਿਰ ਉਹ ਥੋੜਾ ਜਿਹਾ ਵਹਿਮ ਕੱਢਣ ਵਾਸਤੇ ਐਤਕੀ ਮੈਂ ਸੀਟਾਂ ਵਧਾਤੀਆਂ, 50 ਕੁ ਸੀਟਾਂ ਐਤਕੀ ਹੈਗੀਆਂ ਆਪਣੇ ਕੋਲੇ, ਠੀਕ ਹੈ, 50 ਬੰਦੇ ਆਏ ਆ ਟ੍ਰੇਨਿੰਗ ਤੇ।
ਹਾਂ। 50 ਹੈਗੇ ਆ, ਹਾਂ।
ਤੇ ਬਾਕੀ 20-25 ਜਿਵੇਂ ਆਪਣੇ ਯਾਰ ਦੋਸਤ ਮਿੱਤਰ ਹਨਾ, ਉਹ ਜਿਹੜੇ ਕੋਈ ਚੈਨਲ ਵਾਲਾ ਹੋ ਗਿਆ, ਕੋਈ ਹੋਰ ਹੋ ਗਿਆ ਨਾ, ਉਹ ਵਿਆਹ ਵਾਲਾ ਵੇਲਾ ਥਾਂ ਹੀ ਬਈ ਘਟ ਗਿਆ, 4 ਕਨਾਲਾਂ ਥਾਂ ਦੀਆਂ, ਠੀਕ ਹੈ।
ਯਾਰ ਦੋਸਤ, ਹਾਂ। ਵਿਆਹ ਵਾਲਾ ਮਾਹੌਲ ਬਣਿਆ ਪਿਆ ਪੂਰਾ। ਹਾਂ, ਸਹੀ ਗੱਲ। ਤੇ ਇੱਕ ਰਾਜਵੀਰ ਬਰਾੜ ਬਾਈ, ਮੈਂ ਹੋਰ ਦੇਖਿਆ, ਮੈਂ ਟ੍ਰੇਨਿੰਗਾਂ ਤੇ ਆਪਾਂ ਹੋਰ ਵੀ ਜਾਂਦੇ ਹਾਂ, ਵੀਡੀਓ ਕਰਦੇ ਹਾਂ ਕਈ ਥਾਂ, ਤੇਰੇ ਜਿੰਨੇ ਪੰਜਾਬ ਦੇ ਬੰਦੇ ਆ ਬਰਾਬਰ ਬੰਦੇ ਆਪਣੇ ਰਾਜਸਥਾਨ, ਹਰਿਆਣੇ ਤੇ ਯੂਪੀ ਦੇ ਬੈਠੇ ਆ।
ਯੂਪੀ ਦਾ। ਹੁਣ ਕੱਲ ਇੱਕ ਬਾਈ ਆਇਆ 600 ਮੀਟਰ ਤੋਂ ਚੱਲ ਕੇ, ਠੀਕ ਹੈ, ਬੜੇ ਹਿੰਦੀ ਉਹਨਾਂ ਨੂੰ ਅਲੱਗ ਦੋ ਪੋਰਸ਼ਨ ਬਣਾਉਣੇ ਪੈ ਗਏ ਮੈਨੂੰ ਤਾਂ ਗੇ।
ਹਾਂ।
ਹਿੰਦੀ ਵਾਲਾ ਪੀਰੀਅਡ ਅੱਡ ਚੱਲਦਾ, ਪੰਜਾਬੀ ਵਾਲਾ ਅੱਡ ਚੱਲਦਾ ਸੀਗਾ।
ਹਾਂ, ਅਲੱਗ ਅਲੱਗ ਦੱਸਣਾ ਪਿਆ। ਸਹੀ ਹੈ।
ਜਿਵੇਂ ਹੁਣ ਦੂਜਾ ਡਾਕਟਰ ਉਹਨੂੰ ਸਮਝਾਈ ਜਾਂਦਾ, ਦੂਜਾ ਉਧਰ ਸਮਝਾਈ ਜਾਂਦਾ, ਹਾਂ, ਟਰਨ ਵਾਈ ਟਾਈਪ ਨਾ।
ਉਹਨਾਂ ਨੂੰ ਜਿਵੇਂ ਸਮਝ ਨਹੀਂ ਆਉਂਦੀ, ਪੰਜਾਬੀ ਨਹੀਂ ਸਮਝ ਆਉਂਦੀ।
ਤੇ ਅਦਰ ਸਟੇਟ ਤੋਂ ਵੀ ਬਹੁਤ ਆਉਂਦੇ, ਕਿਉਂਕਿ ਮੇਰਾ ਪੁਰਾਣਾ ਕੰਮ ਜਿਹੜਾ ਅਦਰ ਸਟੇਟਾਂ 'ਚ ਹੀ ਰਿਹਾ ਸੀਗਾ, ਮਾਲ ਦੇਣਾ ਕਰਨਾ, ਬੇਸੇਲ ਪਰਸੇਜ ਹਨਾ, ਐ ਨਹੀਂ ਆਪਾਂ ਬਈ ਇੱਕ ਅੱਧਾ ਬੰਦਾ ਸੱਦ ਕੇ ਉਹ ਕਰ ਲਿਆ।
ਠੀਕ ਹੈ। ਹੂੰ। ਠੀਕ ਹੈ।
ਤੇ ਬੜੀ ਦੂਰੋਂ ਦੂਰੋਂ ਆਏ ਆ ਬੰਦੇ, ਤੇ ਪੰਜਾਬ ਦੇ ਵੀ ਸਾਰੇ ਜ਼ਿਲ੍ਹਿਆਂ 'ਚੋਂ ਆਏ ਆ।
ਹਾਂ, ਪੰਜਾਬ ਦੇ ਆਏ ਆ, ਯੂਪੀ ਰਾਜਸਥਾਨ ਚੋਂ ਸਾਰੇ ਕਿਤੋਂ ਆਏ ਆ।
ਹਾਂ ਹਾਂ,
ਤੇ ਹੁਣ ਆਪਾਂ ਇਹ ਦੱਸ ਗਏ ਮੇਨ ਵੀ ਕੀ ਕੀ ਆਪਾਂ ਦੱਸਦੇ ਕੀ ਆ ਟ੍ਰੇਨਿੰਗ 'ਚ, ਕਿਉਂ ਇੰਟਰਸਟਿਡ ਕਿਉਂ ਇੱਧਰ ਨੂੰ ਇੰਨੇ ਬੰਦੇ ਆਪਣੇ?
ਟ੍ਰੇਨਿੰਗ ਇੱਕ ਤਾਂ ਬਈ ਆਪਣਾ ਦੇਸੀ ਪ੍ਰੋਜੈਕਟ ਜਿਹਾ, ਇੱਥੇ ਆ ਕਿਸੇ ਬੰਦੇ ਨੂੰ ਵੱਡਾ ਛੋਟਾ ਜਿਹਾ ਮਹਿਸੂਸ ਨਹੀਂ ਹੁੰਦਾ, ਠੀਕ ਹੈ।
ਠੀਕ ਹੈ। ਹੂੰ।
ਸ਼ਹਿਰ ਤੋਂ ਬਾਹਰ ਆ ਇਹ, ਪਿੰਡਾਂ ਵਾਲਾ ਮਾਹੌਲ ਹੈ।
ਹਾਂ।
ਬਾਕੀ ਇੱਥੇ ਜਿਵੇਂ ਹਰੇ ਚਾਰੇ ਆ, ਬਰਸੀਮ ਖੜਾ, ਇਹਦੇ ਨਾਲ ਮੋਕ ਲੱਗ ਜਾਂਦੀ ਆ, ਮੱਖਣ ਘਾਹ ਖੜਾ ਇੱਧਰ ਹਨਾ, ਸਾਰਾ ਮੇਰਾ ਨੇਪੀਅਰ ਬਾਜਰਾ ਖੜਾ ਹੈ, ਅਜੋਲਾ ਫੀਡ।
ਹਾਂ। ਠੀਕ ਹੈ।
ਅਜੋਲਾ ਫੀਡ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਗਿਆ, ਠੀਕ ਹੈ, ਉਹ ਬੀ ਨਹੀਂ ਮਿਲਦਾ।
ਹਾਂ।
ਆਪਾਂ ਆਪਦੇ ਟ੍ਰੇਨਿੰਗਾਂ ਨੂੰ ਫ੍ਰੀ ਆਫ ਕਾਸਟ ਦਿੰਦੇ ਆ। ਨੇਪੀਅਰ ਦੀ ਇੱਕ ਜਿਹੜੀ ਅੱਖ ਹੈ ਉਹ 4 ਰੁਪਈਆਂ ਦੀ, 2 ਰੁਪਈਆਂ ਦੀ, 3 ਰੁਪਈਆਂ ਦੀ ਆਉਂਦੀ ਹੈ, ਉਹ ਮੇਰੇ ਟ੍ਰੇਨਿੰਗ ਵਾਲਿਆਂ ਨੂੰ ਫ੍ਰੀ ਹੁੰਦੀ ਹੈ।
ਅੱਛਾ।
500 ਅੱਖ ਲੈ ਜੋ, ਅੱਖ ਮਤਲਬ ਗੰਢ ਹੁੰਦੀ ਹੈ, ਜਿਵੇਂ ਗੰਨੇ ਦੀ ਪੂਰੀ ਹੁੰਦੀ ਹੈ, ਠੀਕ ਹੈ।
ਹੂੰ।
ਉਹ ਚੀਜ਼ਾਂ ਹੈਗੀਆਂ ਬਈ। ਬਾਕੀ ਆਪਾਂ ਸਾਰਾ ਪ੍ਰੈਕਟੀਕਲ ਹੀ ਕਰਾਉਣਾ ਹੁੰਦਾ ਮੈਂ, ਜੇ ਨੀਰਿਆਂ ਚੋਂ ਕਿੱਥੇ ਠੱਗੀ ਵੱਜਣੀ ਹੈ, ਕਿੱਥੇ ਵਾਧਾ ਘਾਟਾ ਹੈ।
ਠੀਕ ਹੈ।
ਤੇ ਇੱਥੋਂ ਅਗਲਾ ਟ੍ਰੇਨਿੰਗ ਕਰਕੇ ਜਾਂ ਤਾਂ ਕੱਲ੍ਹ ਨੂੰ ਉਹ ਫਾਰਮ ਨਹੀਂ ਕਰਦਾ, ਕੰਮ ਨਾ ਚਲਾਊਗਾ ਉਹ, ਠੀਕ ਹੈ।
ਹੂੰ। ਹੂੰ। ਠੀਕ ਹੈ।
ਉਹਨੂੰ ਪਤਾ ਲੱਗ ਜੂ ਬਈ ਮੇਰੇ ਵੱਸ ਦੀ ਗੱਲ ਹੈ ਨੀ ਗੀ, ਉਹ ਵਾਧੇ ਘਾਟਿਆਂ ਤੋਂ ਬਚ ਜੂ, ਠੱਗੀਆਂ ਤੋਂ ਬਚ ਜੂਗਾ।
ਹੂੰ। ਹੂੰ।
ਤੇ ਬਾਕੀ ਜਿਹੜੇ ਨੇ ਚਲਾ ਲਿਆ ਉਹ ਫੇਲ ਨਹੀਂ ਹੁੰਦਾ।
ਫੇਲ ਨਹੀਂ ਹੁੰਦਾ, ਸਹੀ ਹੈ।
ਹਾਂ, ਹੁਣ ਆਪਾਂ ਐਵੇਂ ਮੈਂ ਪੰਪ ਦੇ ਦੇ ਕੇ ਅਗਲੇ ਦਾ ਯਾਰ ਉਹੀ ਲੱਖ 2 ਲੱਖ ਰੁਪਈਆ ਹੁੰਦਾ, ਕਿਸੇ ਨੇ ਟੂਮਾਂ ਗਹਿਣੇ ਰੱਖਣੀਆਂ ਨੇ, ਕਿਸੇ ਨੇ ਕਮੇਟੀ ਚੱਕ ਕੇ ਬੱਕਰੀਆਂ ਲੈਣੀਆਂ ਹੁੰਦੀਆਂ, ਠੀਕ ਹੈ।
ਹੂੰ।
ਮੈਂ ਪੰਪ ਦੇ ਦੇ ਕੇ ਐਵੇਂ ਬੱਕਰੀਆਂ ਰਖਾ ਦਿਆਂ, ਉਹਨੂੰ ਬਚੇ ਕੁਛ ਨਾ।
ਸਹੀ ਹੈ।
ਆਪਾਂ ਇੱਥੇ ਸੱਚਾਈ ਦੱਸਦੇ ਹਾਂ ਬੱਕਰੀਆਂ ਦੀ ਕੀ ਹੈ, ਹਾਂ ਆਪਣੀ ਸੋਸ਼ਲ ਮੀਡੀਆ ਤੇ ਕੀ ਸੱਚਾਈ ਹੈ, ਗਰਾਊਂਡ ਲੈਵਲ ਤੇ ਕੀ ਹੈ, ਕਿੱਥੋਂ ਸਟਾਰਟ ਕਰੋ ਕੰਮ।
ਵੀ ਅਸਲ ਹੈ ਕੀ ਚੀਜ਼। ਹੂੰ।
ਕਿਉਂਕਿ ਆਪਾਂ ਬਈ ਮੈਂ ਹਰੇਕ ਸੈਕਟਰ 'ਚ ਧੱਕੇ ਖਾਦੇ ਆ, ਵਪਾਰ ਮੇਰਾ ਕੀਤਾ, ਨੀਰਾ ਮੈਂ ਲਿਆ ਲਿਆ ਵੇਚਿਆ ਇੱਥੇ, ਫੀਡ ਮੈਂ ਵੇਚੀ ਹੈ ਬਈ, ਠੀਕ ਹੈ।
ਠੀਕ ਹੈ।
ਫੀਡ ਆਪਾਂ ਇੱਕ ਹੀ ਵੇਚੀ ਹੈ, ਦੀਪਕ ਫੀਡ ਜਿੰਨਾ ਚਿਰ ਵੇਚੀ ਉਹ ਵੇਚੀ ਹੈ। ਤੇ ਉਹ 'ਚ ਉਹਨੂੰ ਆਖਿਆ ਹੁੰਦਾ ਸੀ ਮਾਲਕ ਨੂੰ ਬਈ ਮਾੜੀ ਨਹੀਂ ਆਉਣੀ ਚਾਹੀਦੀ, ਠੀਕ ਹੈ।
ਸਹੀ ਹੈ।
ਤੇ ਉਹ ਵੀ ਬਈ ਪੂਰੀ ਠੋਕ ਕੇ ਆਪ ਨੂੰ ਫੀਡ ਭੇਜਦਾ ਰਿਹਾ, ਪੂਰੀ ਐ ਰਿਜ਼ਲਟ ਆਏ ਆ ਉਹਦੇ, ਠੀਕ ਹੈ।
ਸਹੀ ਹੈ।
ਆਪਾਂ ਜਿਹੜੇ ਚੰਗੇ ਕੰਮ ਨੂੰ ਉਹ ਲਿਆਂਦਾ ਬੱਕਰੀਆਂ 'ਚ, ਮਾੜੇ ਦੀ ਆਪਾਂ ਸਪੋਰਟ ਨਹੀਂ ਕੀਤੀ।
ਸਹੀ ਹੈ। ਵੀ ਜਿਹੜਾ ਵੀ ਹੁਣ ਇੱਥੋਂ ਸਿੱਖ ਗਿਆ, ਵੀ ਜਾਂ ਤਾਂ ਉਹ ਕਰੂਗਾ, ਜਿਹੜੇ ਨੇ ਕਰ ਲਿਆ ਕਾਮਯਾਬ ਹੋਊਗਾ, ਜਾਂ ਉਹ ਇੱਥੇ ਸੋਚ ਜੂ ਵੀ ਮੇਰੇ ਲਈ।
ਹਾਂ ਯਾਰ, ਐ ਨਹੀਂ ਜਿਹੜੇ ਨੇ ਹੁਣ 6 ਮਹੀਨੇ ਸਾਲ ਕਰਕੇ ਛੱਡਣਾ, ਉਹ ਨਹੀਂ ਕਰਦਾ।
ਹਾਂ, ਉਹ ਨਹੀਂ ਕਰਦਾ, ਉਹ ਕੱਢਤਾ ਵਹਿਮ ਵੀ ਪੈਸੇ ਨਹੀਂ ਖਰਾਬ ਹੁੰਦੇ, ਵੀ ਅੱਜ ਲਾ ਲਿਆ ਜੀ ਨੇ ਛੱਡਤਾ।
ਉਹਨੂੰ ਮੈਂ ਵਹਿਮ ਕੱਢਤਾ ਇੱਥੇ ਬਈ। ਹਾਂ ਬਈ, ਹਾਂ ਜਿਹੜੇ ਹੁਣ ਕਹਿੰਦੇ ਇੱਕ ਦੋ ਮੇਮਣੇ ਲੈ ਲਗੇ ਜਾਂ ਐ, ਉਹ ਜਿਹੜੇ ਹਾਂ ਜਿਵੇਂ ਹਾਂ ਜਿਹੜੇ ਹੁਣ ਆਪਣੇ ਵੀਡੀਓ, ਮੇਰਾ ਨਾ ਥੋੜਾ ਗਲ ਖਰਾਬ ਆ ਤਾਂ ਕਿ ਹੌਲੀ ਬੋਲੀ ਨਾ, ਆਪਣੀਆਂ ਵੀਡੀਓ ਵੀ ਵੇਖ ਕੇ ਨਾ ਅਟਰੈਕਟ ਹੋ ਜਾਂਦਾ ਬੰਦਾ, ਗਰਮ ਹੋ ਜਾਂਦਾ, ਅਗਲਾ ਕਹਿੰਦਾ ਚੱਲ ਯਾਰ ਮੰਡੀ ਬੱਕਰੀ ਲੈ ਅੱਗੇ ਬੱਕਰੀ ਆਏ ਹਨਾ।
ਜਿਹੜੇ ਕਰਿਆ ਸਿਰੇ ਸਿਰੇ ਹੀ ਕਰੂ, ਨਹੀਂ ਨਹੀਂ ਕਰਦਾ ਨਹੀਂ। ਹੂੰ। ਹਾਂ। ਜਾਣ ਸਾਰੀ। ਹਾਂ।
ਉੱਥੇ ਅਗਲਾ ਬਈ ਪੈਸੇ ਦਾ ਨੁਕਸਾਨ ਕਰ ਲੈਂਦਾ। ਉੱਥੇ ਨੁਕਸਾਨ ਬੰਦੇ ਦਾ ਨਹੀਂ ਹੁੰਦਾ, ਇੱਕ ਧੰਦੇ ਦਾ ਹੁੰਦਾ। ਉਹ 100 ਬੰਦੇ ਕੋਲੇ ਦੱਸਦਾ ਯਾਰ ਇਹ ਬੇਕਾਰ ਧੰਦਾ, ਇਹ ਬੇਕਾਰ ਹੈ।
ਸਹੀ ਹੈ। ਹਾਂ।
ਜੇ ਤੁਹਾਡੇ ਕੋਲੇ ਕਾਮਯਾਬ ਤਾਂ ਕਿ ਤੁਹਾਨੂੰ ਇਹ ਚ ਫੇਲ ਹੀ ਜ਼ਿਆਦਾ ਦਿਸਣਗੇ, ਕਾਮਯਾਬ ਦੀਂਦੇ ਨਹੀਂ ਕੋਈ। 100 ਚੋਂ 90 ਬੰਦੇ ਫੇਲ ਹੁੰਦੇ ਆ ਹੀ ਹੁੰਦੇ ਆ, ਉਹ ਬਿਨਾਂ ਜਾਣਕਾਰੀ ਬਿਨਾਂ ਉਹ ਤੋਂ।
ਹੂੰ। ਸਹੀ ਹੈ। ਹਾਂ।
ਹੁਣ ਆਪਣੇ ਕੋਲ ਦੂਰੋਂ ਦੂਰੋਂ ਲੋਕ ਚੱਲ ਕੇ ਆਏ ਆ, ਰੋਟੀ ਪਾਣੀ ਦਾ ਬਈ ਪੂਰਾ ਟੌਪ ਜਿਹੜਾ ਵੈਜ ਨਾਨ ਵੈਜ ਸਾਰਾ ਕੁਝ ਲਵਾਇਆ।
ਉਹ ਤਾਂ ਅਸੀਂ ਦੇਖ ਲਿਆ।
ਇਹ ਐ ਨਹੀਂ ਲੈਣਾ ਵੱਜ ਕੇ ਖੜਨਾ ਪੈ ਜੂ ਕਿਸੇ ਨੂੰ, ਬੈਠੇ ਬੰਦੇ ਨੂੰ ਰੋਟੀ ਪਾਣੀ ਮਿਲੂਗਾ ਇੱਥੇ।
ਹਾਂ। ਹੂੰ। ਸਹੀ ਹੈ।
ਕੋਈ ਆਪਾਂ ਠੇਕਾ ਸਿਸਟਮ ਨਹੀਂ ਕਰਿਆ, ਆਪ ਦੇ ਬੰਦੇ ਆਪ ਹੀ ਸਾਰੇ ਹਲਵਾਈ ਆ, ਸਾਰਾ ਕੁਛ ਐ ਬਣਾ ਕੇ ਇੱਕ ਨੰਬਰ ਰੋਟੀ ਪਾਣੀ, ਪਾਣੀ ਆਰਓ ਦਾ, ਰਹਿਣ ਸਹਿਣ ਵਾਸਤੇ ਸਿਆਲ ਆ ਜਿਵੇਂ ਠੰਡ ਆ, ਪੂਰਾ ਆਪਾਂ ਆਪਦੇ ਘਰੇ ਪ੍ਰਬੰਧ ਕਰਿਆ ਸੀਗਾ। ਕੋਈ ਐ ਨਹੀਂ ਹੋਟਲਾਂ 'ਚ ਧੱਕੇ ਖਾਣੇ ਪੈਣਗੇ ਨਾ।
ਵੀ ਪੈਸੇ ਬਚਾਉਣ ਦਾ ਨਹੀਂ ਸੋਚਿਆ, ਫੁੱਲ ਆਇਆ ਪੈਸਾ ਇਹਨਾਂ।
ਪੈਸੇ ਬਈ ਆਇਆ ਜੇ ਮੈਂ ਹੋਟਲ ਕਰਦਾ ਇਹਨਾਂ 'ਚੋਂ ਕੱਢਣੇ ਸੀਗੇ, ਮੈਂ 500 ਹੋਰ ਫੀਸ ਵਧਾ ਦਿੰਦਾ।
ਹਾਂ। ਸਹੀ ਹੈ।
ਤੇ ਬਾਕੀ ਆਪਣੇ ਜਿਹੜੇ ਦੂਰ ਵਾਲੇ ਆ ਉਹ ਤਾਂ 2-2 3-3 ਦਿਨ ਪਹਿਲਾਂ ਆ ਗਏ।
ਹਾਂ,
ਤੇ ਬਈ ਹੋਟਲਾਂ 'ਚ ਤੇ ਜਾਂ ਮੁੱਲ ਦੀ ਰੋਟੀ ਖਾ ਕੇ ਇੰਨਾ ਚਿਰ ਹਫ਼ਤਾ ਕਿਵੇਂ ਰਹਿ ਜਾਊਗਾ ਬੰਦਾ?
ਸਹੀ ਹੈ, ਨਹੀਂ ਰਹਿੰਦਾ।
ਇੱਥੇ ਆਪਣਾ ਬਈ ਆਪਦੀ ਕਣਕ, ਆਪਦਾ ਸਾਰਾ ਕੁਝ ਖੁੱਲਾ ਕੰਮ ਤੇ ਉਹ ਖੁੱਲਾ। ਉਹ ਰਾਜਸਥਾਨ ਵਾਲੇ ਬੈਠੇ ਉਹ ਹਜੇ ਇੱਕ ਦੋ ਦਿਨ ਹੋਰ ਲਾ ਕੇ ਜੀ ਲਾ ਕੇ ਬਹਿ ਗਏ ਉਹ ਤਾਂ।
ਉਹ ਤਾਂ ਰੌਣਕ ਲੱਗਿਆ ਨਾ।
ਉਹ ਕਹਿੰਦੇ ਵਧੀਆ ਰੋਟੀ ਪਾਣੀ ਮਿਲੀ ਜਾਂਦਾ ਤੇ ਦੱਸੀ ਜਾ ਬਈ ਸਾਨੂੰ ਜਾਣਕਾਰੀ ਦੇਈ ਜਾ।
ਸਹੀ ਹੈ, ਸਹੀ ਹੈ।
ਹਾਂ
ਲੈ ਵੀ ਦੋਸਤੋ, ਬਾਕੀ ਸ਼ਾਰਟ ਵਿੱਚ ਚੱਲਦੇ ਦੇਖਿਓ ਤੇ ਆਪਣੀ ਹੋਰ ਵੀਡੀਓ ਟ੍ਰੇਨਿੰਗਾਂ ਦੇ ਬਾਰੇ ਜਿੰਨੀ ਜਿੰਨੀ ਗੱਲਬਾਤ ਹੋਈ ਹੈ ਤੇ ਸਾਰੀ ਬਾਤ ਦੱਸੀ ਹੈ ਵੀ ਫਾਰਮ ਕਿਵੇਂ ਪਾਉਣਾ ਹੈ, ਬੱਕਰੀ ਕਿਵੇਂ ਰੱਖਣੀ ਹੈ, ਬਿਮਾਰ ਕਿਵੇਂ ਹੁੰਦੀ ਹੈ, ਸਹੀ ਕਿਵੇਂ ਕਰਨੀ ਹੈ, ਕੀ ਨਫੇ ਹੈ, ਕੀ ਨੁਕਸਾਨ ਹੈ। ਅਗਲੀ ਟ੍ਰੇਨਿੰਗ 'ਚ ਸੀਮਤ ਸੀਟਾਂ ਰਹਿ ਗਈਆਂ 21 ਤੇ 22 ਜਨਵਰੀ ਦੀ, ਕਰ ਲਓ ਛੇਤੀ ਬੁੱਕ, 20 ਕੁ ਦਿਨ ਬਾਕੀ ਹੈ।
ਹਾਂ ਬਈ ਉਹ ਵੀ ਆਪਾਂ ਦੱਸ ਦਈਏ ਫੀਸ, ਕਈ ਕਹਿੰਦੇ ਯਾਰ ਫੋਨ ਕਰੋ ਫੇਰ ਹੀ ਹਨਾ।
ਹਾਂ,
ਤੇ ਇੱਕ ਤਾਂ ਭਰਾ ਨਾ ਮੈਥੋਂ ਕਈ ਵਾਰੀ ਇੰਨੇ ਬਾਹਲੇ ਫੋਨ ਚੱਕੀ ਦੇ ਨਹੀਂ ਜੇ, ਠੀਕ ਹੈ, ਆਈ ਬਾਹਲੇ ਜਾਂਦੇ ਹੁੰਦੇ ਹਨਾ।
ਸਹੀ ਹੈ,
ਤੁਸੀਂ WhatsApp ਮੈਨੂੰ ਮੈਸੇਜ ਕਰ ਦਿਓ, ਤੁਹਾਨੂੰ ਜਿਹੜੀ ਜਾਣਕਾਰੀ ਚਾਹੀਦੀ ਹੈ ਭਲਾਂ ਦੀ 2 ਦਿਨ ਲੱਗੇ ਰਹੋ ਜੇ, ਸਾਰੀ ਜਾਣਕਾਰੀ WhatsApp ਤੇ ਮਿਲੂਗੀ, ਠੀਕ ਹੈ।
ਠੀਕ ਹੈ,
ਇੱਕ ਇਹਦਾ ਆਪਣੀ ਫੀਸ ਹੈਗੀ ਹੈ 4500 ਰੁਪਈਆ, ਆਪਾਂ ਹਰੇਕ ਵੀਡੀਓ 'ਚ ਦੱਸਦੇ ਹਾਂ।
ਹਾਂ,
1500 ਬਈ ਐਡਵਾਂਸ ਪਾਉਣਾ, ਉਹਦੀ ਸੀਟ ਬੁੱਕ ਹੋਊਗੀ ਤੇ ਆਧਾਰ ਕਾਰਡ ਭੇਜਣਾ, ਤੇ ਹੋਰ ਇਹ ਤੋਂ ਫਾਲਤੂ ਖਰਚਾ ਕੋਈ ਨਹੀਂ।
ਠੀਕ,
ਬੱਕਰੀ ਪਾਲਣ ਦੇ ਲੋਨ ਬਾਰੇ ਵੀ ਸਾਰੀ ਜਿਹੜੀ ਗਰਾਊਂਡ ਲੈਵਲ ਦੀ ਸੱਚਾਈ ਹੈ, ਕੱਲਾ ਕੱਲਾ ਡਾਕੂਮੈਂਟ ਸਾਰਾ ਕੁਝ ਉਹ ਦੱਸਾਂਗੇ ਆਪਾਂ ਬਈ।
ਸਾਰਾ ਕੁਝ ਦੱਸਾਂਗੇ, ਠੀਕ ਹੈ,
ਹਾਂ, ਤੇ ਸਰਟੀਫਿਕੇਟ ਦੇਵਾਂਗੇ, ਸਰਟੀਫਿਕੇਟ ਵੀ ਆਲ ਇੰਡੀਆ 'ਚ ਆਪਣਾ ਅਪਰੂਵਡ ਹੋਊਗਾ।
ਉਹ ਠੀਕ ਹੈ।
ਹਾਂ, ਕੋਈ ਟੈਨਸ਼ਨ ਹੀ ਨਹੀਂ।
ਲੈ ਵੀ ਦੋਸਤੋ, ਕਰ ਲਓ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਆ ਉਹਨਾਂ ਤੇ ਸੰਪਰਕ, WhatsApp ਤੇ ਆਪਦਾ ਆਧਾਰ ਕਾਰਡ ਤੇ 1500 ਰੁਪਇਆ ਫੀਸ Google Pay ਕਰ ਦਿਓ ਤੇ ਅਗਲੀ ਅਸੀਂ ਟ੍ਰੇਨਿੰਗ ਤੇ ਮਿਲਦੇ ਆ ਫਿਰ ਆਪਾਂ ਤੁਹਾਡੇ ਨਾਲ 20 ਦਿਨਾਂ ਬਾਅਦ ਆਪਾਂ ਵੀ ਇੱਥੇ ਹੀ ਮਿਲਾਂਗੇ ਤੁਹਾਨੂੰ। ਤੇ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਬਈ।
ਧੰਨਵਾਦ।